Punjab inside ਦੇ ਉੱਪਰ ਤੁਹਾਡਾ ਸਵਾਗਤ ਹੈ, ਮੈਂ ਪਰਮੀਤ ਸਿੰਘ ਬੀਦੋਵਾਲੀ। Captain Amrinder Singh ਆਪਣੇ ਬਿਆਨਾਂ ਤੋਂ ਬਾਅਦ ਚੁੱਪ ਹੋ ਗਏ ਨੇ ਜਾਂ ਫਿਰ ਉਹਨਾਂ ਨੂੰ ਚੁੱਪ ਕਰਵਾ ਦਿੱਤਾ ਗਿਆ ਹੈ। ਕੈਪਟਨ ਦੀ ਦਿੱਲੀ ਦੇ ਵਿੱਚ ਕਲਾਸ ਲੱਗੀ ਆ ਤੇ ਦਿੱਲੀ ਦੇ ਵੱਲੋਂ ਜਾਂ BJP ਦੇ ਵੱਲੋਂ ਕੈਪਟਨ ਨੂੰ ਇੱਕ ਪ੍ਰੋਮਿਸ ਵੀ ਕੀਤਾ ਗਿਆ ਹੈ ਤੇ ਉਸ ਪ੍ਰੋਮਿਸ ਦੇ ਬਦਲੇ ਹੁਣ ਕੈਪਟਨ ਨੂੰ ਪੰਜਾਬ ਤੇ ਭਾਰਤ ਛੱਡ ਕੇ ਵਿਦੇਸ਼ ਵੀ ਜਾਣਾ ਪਿਆ ਹੈ। ਕੀ ਇਹ ਪੂਰਾ ਮਾਮਲਾ ਹੈ? ਕੈਪਟਨ ਅਮਰਿੰਦਰ ਦੀ ਕਲਾਸ ਕਿਸ ਨੇ ਲਵਾਈ ਆ, ਕਲਾਸ ਕਿਉਂ ਲੱਗੀ ਹੈ, ਇਸ ਦੇ ਬਾਬਤ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ। Captain Amrinder Singh ਅੱਧ ਨਵੰਬਰ ਤੇ ਦਸੰਬਰ ਦੇ ਵਿੱਚ ਕਾਫੀ ਐਕਟਿਵ ਹੁੰਦੇ ਨੇ। ਉਹਨਾਂ ਦੀਆਂ ਕੁਝ ਸਟੇਟਮੈਂਟਸ ਆਉਂਦੀਆਂ ਨੇ, ਕੁਝ ਬਿਆਨ ਆਉਂਦੇ ਨੇ ਤੇ ਕੁਝ ਇੰਟਰਵਿਊ ਵੀ ਆਉਂਦੇ ਨੇ। ਸਭ ਤੋਂ ਵੱਧ ਚਰਚਾ ਦਾ ਵਿਸ਼ਾ ਬਣਦਾ ਉਹਨਾਂ ਦਾ ਬਿਆਨ ਜਦੋਂ ਉਹਨਾਂ ਨੇ ਡਾਕਟਰ ਨਵਜੋਤ ਕੌਰ ਸਿੱਧੂ ਦੇ ਵੱਲੋਂ ਦਾਅਵਾ ਕੀਤਾ ਗਿਆ ਸੀ ਕਿ ਪੰਜ ਸੌ ਕਰੋੜ ਰੁਪਏ ਸਾਡੇ ਕੋਲ ਨਹੀਂ, ਇਸ ਕਰਕੇ ਅਸੀਂ ਮੁੱਖ ਮੰਤਰੀ ਨਹੀਂ ਬਣ ਸਕਦੇ। ਤਾਂ Captain Amrinder Singh ਨੇ ਉਸ ਸਮੇਂ ਕਾਂਗਰਸ ਪਾਰਟੀ ਦੀ ਤਾਰੀਫ ਕੀਤੀ ਕਿ ਕਾਂਗਰਸ ਪਾਰਟੀ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਹੁੰਦਾ, ਮੈਨੂੰ ਭਾਰਤੀ ਜਨਤਾ ਪਾਰਟੀ ਨੇ ਹਜੇ ਤੱਕ ਕਦੇ ਵੀ ਕੁਝ ਵੀ ਨਹੀਂ ਪੁੱਛਿਆ, ਕਦੇ ਵੀ ਮੇਰੀ ਕੋਈ ਵੀ ਰਾਏ ਨਹੀਂ ਲਈ ਗਈ। ਪਰ ਇਸ ਦੇ ਮੁਕਾਬਲੇ ਕਾਂਗਰਸ ਪਾਰਟੀ ਦੇ ਵਿੱਚ ਹਰ ਇੱਕ ਕੰਮ ਪੁੱਛ ਕੇ ਹੁੰਦਾ ਸੀ, ਉੱਥੇ ਬੜੀ ਇੱਜ਼ਤ ਤੇ ਸਨਮਾਨ ਮਿਲਦਾ ਸੀ। ਜਿਵੇਂ ਹੀ Captain Amrinder Singh ਦੀ ਸਟੇਟਮੈਂਟ ਆਉਂਦੀ ਆ ਤਾਂ ਕੁਝ ਲੋਕ ਇਸ ਨੂੰ ਡੀਕੋਡ ਕਰਨ ਲੱਗਦੇ ਨੇ। ਕੁਝ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ Captain Amrinder Singh ਦੀ ਹੁਣ ਕਾਂਗਰਸ ਪਾਰਟੀ ਦੇ ਵਿੱਚ ਘਰ ਵਾਪਸੀ ਹੋ ਸਕਦੀ ਆ। ਕੁਝ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਕੈਪਟਨ ਆਪਣੀ BJP ਵਿੱਚ ਚੜ੍ਹਤ ਬਣਾਉਣਾ ਚਾਹੁੰਦੇ ਨੇ ਜਾਂ ਆਪਣੀ ਪੁੱਛਗਿੱਛ ਵਧਾਉਣਾ ਚਾਹੁੰਦੇ ਨੇ, ਇਸ ਕਰਕੇ ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਆ। ਤੇ ਕੁਝ ਲੋਕਾਂ ਦਾ ਕਹਿਣਾ ਸੀ Captain Amrinder Singh ਕਿਸੇ ਹੋਰ ਦੇ ਕਹਿਣੇ ਚੱਲ ਰਹੇ ਨੇ। ਇਹ ਤਿੰਨ ਚਾਰ ਚਰਚਾਵਾਂ ਹੁੰਦੀਆਂ ਨੇ। ਇਸ ਤੋਂ ਪਹਿਲਾਂ ਇੱਕ ਹੋਰ ਕੈਪਟਨ ਸਾਹਿਬ ਦਾ ਬਿਆਨ ਆਇਆ ਸੀ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਜਾਂ ਫਿਰ ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ। ਤਾਂ Captain Amrinder Singh ਨੇ ਕਿਹਾ ਸੀ ਕਿ BJP ਤੇ ਅਕਾਲੀ ਦਲ ਨੂੰ ਸਮਝੌਤਾ ਕਰ ਲੈਣਾ ਚਾਹੀਦਾ ਹੈ। ਜਿਵੇਂ ਉਹਨਾਂ ਦੀ ਇਹ ਸਟੇਟਮੈਂਟ ਆਉਂਦੀ ਆ ਤੇ ਉਸ ਤੋਂ ਕੁਝ ਦਿਨਾਂ ਦੇ ਬਾਅਦ ਉਹ ਕਾਂਗਰਸ ਪਾਰਟੀ ਦੀ ਤਾਰੀਫ ਕਰਦੇ ਨੇ। ਤਾਂ ਇਸ ਤੋਂ ਬਾਅਦ ਇਹ ਚਰਚਾ ਤੇਜ਼ ਹੋ ਜਾਂਦੀ ਕਿ ਆਖਿਰਕਾਰ Captain Amrinder Singh ਦੇ ਮਗਰ ਕੌਣ ਖੜਾ, Captain Amrinder Singh ਤੋਂ ਇਹ ਬਿਆਨ ਕੌਣ ਦਵਾ ਰਿਹਾ। ਕੁਝ ਲੋਕ ਡੀਕੋਡ ਕਰਦੇ ਨੇ ਕਿ ਸੁਖਬੀਰ ਸਿੰਘ ਬਾਦਲ ਤੇ Captain Amrinder Singh ਦੀਆਂ ਕੁਝ ਮੁਲਾਕਾਤਾਂ ਹੋਈਆਂ ਨੇ ਤੇ ਉਸ ਮੁਲਾਕਾਤਾਂ ਤੋਂ ਬਾਅਦ Captain Amrinder Singh ਲਗਾਤਾਰ ਇਹ ਦਬਾਅ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ BJP ਦੀ ਹਾਈ ਕਮਾਂਡ ਦੇ ਉੱਪਰ ਕਿ ਉਹ ਅਕਾਲੀ ਦਲ ਦੇ ਨਾਲ ਜਲਦ ਤੋਂ ਜਲਦ ਗੱਠਜੋੜ ਕਰ ਲਵੇ। ਕੈਪਟਨ ਸਾਹਿਬ ਜ਼ਿਕਰ ਵੀ ਕਰਦੇ ਕਿ ਸਾਡੀਆਂ ਦੋ ਮੁਲਾਕਾਤਾਂ ਹੋਈਆਂ ਨੇ, ਪਰ ਉਹ ਐਮਪੀ ਇਲੈਕਸ਼ਨ ਵੇਲੇ ਦੀਆਂ ਮੁਲਾਕਾਤਾਂ ਦਾ ਜ਼ਿਕਰ ਕਰਦੇ ਨੇ। ਚਲੋ ਇਹ ਜ਼ਿਕਰ ਕਰਦੇ ਨੇ ਉਹ ਗੱਠਜੋੜ ਦਾ, ਪਰ ਜਦੋਂ ਕਾਂਗਰਸ ਪਾਰਟੀ ਦੀ ਤਾਰੀਫ ਕਰ ਦਿੰਦੇ ਨੇ ਤਾਂ ਹਰ ਕੋਈ ਹੈਰਾਨ ਹੁੰਦਾ ਹੈ ਕਿ ਜਿਸ Captain Amrinder Singh ਨੂੰ ਬੇਇੱਜ਼ਤ ਕਰਕੇ ਕਾਂਗਰਸ ਪਾਰਟੀ ਨੇ ਮੁੱਖ ਮੰਤਰੀ ਦੀ ਕੁਰਸੀ ਤੋਂ ਉਤਾਰਿਆ ਸੀ, ਵੱਡੇ ਵੱਡੇ ਕਾਂਗਰਸੀ Captain Amrinder Singh ਦੇ ਜੋ ਕਦੇ ਯਾਰ ਹੁੰਦੇ ਸੀ ਉਹਨਾਂ ਤੋਂ ਉਹਨਾਂ ਨੇ ਪਾਸਾ ਵੱਟ ਲਿਆ ਸੀ। ਅੱਜ ਉਹ Captain Amrinder Singh ਦੀਆਂ ਤਾਰੀਫਾਂ ਕਿਉਂ ਕਰ ਰਹੇ ਨੇ? ਸੁਖਜਿੰਦਰ ਸਿੰਘ ਰੰਧਾਵਾ ਹੋਵੇ ਜਾਂ ਹੋਰ ਬਹੁਤੇ ਕਾਂਗਰਸੀ ਹੋਣ, ਉਹ Captain Amrinder Singh ਦੀ ਹਮਾਇਤ ਕਿਉਂ ਕਰ ਰਹੇ ਨੇ ਜਾਂ ਫਿਰ Captain Amrinder Singh ਨੂੰ ਜ਼ਰੂਰਤ ਕਿਉਂ ਪੈ ਗਈ ਤਾਰੀਫ ਕਰਨ ਦੀ ਕਾਂਗਰਸ ਪਾਰਟੀ ਦੀ? ਤਾਂ ਜਾਣਕਾਰੀ ਇਹ ਆ ਸੂਤਰਾਂ ਦੇ ਹਵਾਲੇ ਤੋਂ ਕਿ ਜਿਵੇਂ Captain Amrinder Singh ਆਪਣੇ ਬਿਆਨ ਦਿੰਦੇ ਨੇ ਤੇ ਇਸ ਤੋਂ ਬਾਅਦ ਉਹਨਾਂ ਨੂੰ ਦਿੱਲੀ ਬੁਲਾਇਆ ਗਿਆ ਸੀ। Captain Amrinder Singh ਦੀ ਕਲਾਸ ਲੱਗੀ ਆ BJP ਦੇ ਇੱਕ ਬਹੁਤ ਵੱਡੇ ਆਗੂ ਦੇ ਵੱਲੋਂ। Captain Amrinder Singh ਨੂੰ ਸਲਾਹ ਦਿੱਤੀ ਗਈ ਕਿ ਤੁਸੀਂ ਪੰਜਾਬ ਦੇ ਵਿੱਚ ਚੁੱਪ ਰਹੋ, ਤੁਹਾਨੂੰ ਜਾਂ ਤੁਹਾਡੇ ਪਰਿਵਾਰ ਨੂੰ ਅਸੀਂ ਦੋ ਜ਼ਿੰਮੇਵਾਰੀਆਂ ਦੇਵਾਂਗੇ, ਇੱਕ ਵੱਡੀ ਜ਼ਿੰਮੇਵਾਰੀ ਹੋਵੇਗੀ ਤੇ ਇੱਕ ਨਿੱਕੀ ਜ਼ਿੰਮੇਵਾਰੀ ਮਿਲੇਗੀ, ਯਾਨੀ ਕਿ ਪਰਿਵਾਰ ਨੂੰ ਦੋ ਜ਼ਿੰਮੇਵਾਰੀਆਂ ਮਿਲਣਗੀਆਂ ਤੇ ਤੁਸੀਂ ਸ਼ਾਂਤ ਰਹੋ। ਤੇ ਇਸ ਤੋਂ ਬਾਅਦ Captain Amrinder Singh ਦਿੱਲੀਓਂ ਜਹਾਜ਼ ਚੜ੍ਹ ਕੇ ਵਿਦੇਸ਼ ਚਲੇ ਗਏ, ਉਹ ਦਿੱਲੀਓਂ ਪੰਜਾਬ ਵਾਪਸ ਵੀ ਨਹੀਂ ਪਰਤੇ। ਸਾਡੇ ਕੋਲ ਸਾਡੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ, Captain Amrinder Singh ਦੀ ਕਲਾਸ ਲੱਗੀ ਹੈ ਕਿ ਜਨਾਬ ਤੁਸੀਂ ਚੁੱਪ ਰਹੋ, ਤੁਹਾਡੇ ਪਰਿਵਾਰ ਨੂੰ ਸੈੱਟ ਕਰ ਦੇਵਾਂਗੇ, ਅਜਿਹੇ ਬਿਆਨਾਂ ਤੋਂ ਪਰਹੇਜ਼ ਕੀਤਾ ਜਾਵੇ ਤੇ Captain Amrinder Singh ਹੁਣ ਚੁੱਪ ਰਹਿਣਗੇ। ਤਾਂ ਹੁਣ ਦੇਖਣ ਵਾਲਾ ਹੋਊਗਾ ਕਿ Captain Amrinder Singh ਜਾਂ ਫਿਰ ਭਾਰਤੀ ਜਨਤਾ ਪਾਰਟੀ ਦੇ ਉੱਪਰ ਕੁਝ ਬੋਲੇਗੀ ਜਾਂ Captain Amrinder Singh ਜੋ ਅਕਾਲੀ ਦਲ ਤੇ BJP ਦੇ ਗੱਠਜੋੜ ਲਗਾਤਾਰ ਗੱਲ ਕਰ ਰਹੇ ਨੇ ਜਾਂ ਉਹ ਕਾਂਗਰਸ ਪਾਰਟੀ ਦੀ ਤਾਰੀਫ ਕਰ ਰਹੇ ਸਨ, ਉਹ ਦੁਬਾਰਾ ਆਪਣੀਆਂ ਸਟੇਟਮੈਂਟਾਂ ਦੇਣਗੇ ਜਾਂ ਫਿਰ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਜਿਵੇਂ ਉਹ ਗਾਇਬ ਹੋ ਗਏ ਸੀ, ਇਸ ਤਰੀਕੇ ਇੱਕ ਵਾਰ ਫਿਰ ਉਹ ਗਾਇਬ ਹੋ ਜਾਣਗੇ। ਉਹਨਾਂ ਦੇ ਪਰਿਵਾਰ ਨੂੰ ਮਿਲਣ ਕੀ ਜਾ ਰਿਹਾ ਹੈ? ਕਿ ਕੋਈ ਜੋ ਲੋਕ ਸਭਾ ਟਿਕਟ ਹੋਵੇਗੀ ਜਾਂ ਕੁਝ ਰਾਜ ਸਭਾ ਦੇ ਵਿੱਚ, ਕੁਝ ਲੋਕ ਸਭਾ ਦੇ ਵਿੱਚ ਜਾਂ ਕੁਝ ਹੋਰ, ਇਹ ਚਰਚਾ ਹੋ ਰਹੀ ਹੈ। ਪਰ BJP ਨੇ Captain Amrinder Singh ਦੇ ਨਾਲ ਦੋ ਪ੍ਰੋਮਿਸ ਕੀਤੇ ਕਿ ਤੁਹਾਡੇ ਪਰਿਵਾਰ ਨੂੰ ਅਸੀਂ ਦੋ ਜ਼ਿੰਮੇਵਾਰੀਆਂ ਦੇਵਾਂਗੇ। ਤਾਂ ਹੁਣ ਦੇਖਣ ਵਾਲਾ ਹੋਊਗਾ ਕਿ Captain Amrinder Singh ਨੂੰ BJP ਵਾਲੇ ਪਾਸਿਓਂ ਕੀ ਮਿਲਦਾ ਏ। ਪਰ ਫਿਲਹਾਲ ਇਹ ਖਬਰ ਹੈ, Captain Amrinder Singh ਨੂੰ ਭਾਰਤੀ ਜਨਤਾ ਪਾਰਟੀ ਦੇ ਇੱਕ ਵੱਡੇ ਲੀਡਰ ਦੇ ਵੱਲੋਂ ਚੁੱਪ ਕਰਵਾ ਦਿੱਤਾ ਗਿਆ ਕਿ ਜਨਾਬ ਤੁਸੀਂ ਚੁੱਪ ਰਹੋ, ਅਸੀਂ ਆਪਣੇ ਤਰੀਕੇ ਦੇ ਨਾਲ ਪੰਜਾਬ ਨੂੰ ਹੈਂਡਲ ਕਰਾਂਗੇ, ਅਸੀਂ ਦੇਖਾਂਗੇ ਪੰਜਾਬ ਦੇ ਵਿੱਚ ਕੀ ਕਰਨਾ ਹੈ, ਅਸੀਂ ਦੇਖਾਂਗੇ ਅਕਾਲੀ ਦਲ ਦੇ ਨਾਲ ਗੱਠਜੋੜ ਕਦੋਂ ਕਰਨਾ ਹੈ। ਤਾਂ ਇਹ ਚਰਚਾ ਸਿਆਸੀ ਗਲਿਆਰਾ ਜੋਰਾਂ ਦੇ ਉੱਪਰ ਹੈ। Captain Amrinder Singh ਨੂੰ ਕੇਰਾਂ BJP ਦੇ ਇੱਕ ਵੱਡੇ ਆਗੂ ਦੇ ਵੱਲੋਂ ਨਸੀਹਤ ਦੇ ਕੇ ਘਰ ਬਿਠਾ ਦਿੱਤਾ ਗਿਆ ਤੇ ਉਹ ਵਿਦੇਸ਼ ਚਲੇ ਗਏ ਨੇ। ਧੰਨਵਾਦ।